कमजोर सरकार 비 ਨشانی ਇਹ ਵੀ ਕੇਂਦਰ ਸਰਕਾਰ ਨੇ ਪਿਛਲੇ ਨਹੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਲਿਆ ਹੈ ਕਿ ਜੁਰੀਬਲਸਟੀ ਦੇ ਵਿੱਚ ਸੈਨੇਟ ਤੇ ਸੈਡਿਕੇਟ ਜਿਹੜੀ ਉਹ ਭੰਗਰ ਪਤੀ ਗਈ 90 90 ਜਿਹੜੇ ਮੈਂਬਰ ਸੀ ਉਹਨਾਂ ਨੂੰ ਬਤਾ ਦੇਣ ਦੀ 31 ਕਰ ਦਿੱਤੀ ਹੈ ਉਹ ਸਾਦੀਸੀ ਜਿਹੜਾ ਬੈਚਾ ਸਰ ਹੁੰਦਾ ਨੂੰ ਸਾਰੀਆਂ ਪਾਵਰਾਂ ਦੇ ਕੇ ਇੱਕ ਤਾਨਾਸ਼ਹੀ ਸਿਸਟਮ ਪੰਜਾਬ ਯੂਨੀਵਰਸਿਟੀ ਵਿੱਚ ਲਾਗੂ ਕਰਨ ਜਾ ਰਹੀ ਹੈ ਕੇਂਦਰ ਸਰਕਾਰ ਕਿਉਂਕਿ ਮੈਂ ਇਹ ਸਮਝਦਾ ਕਿ ਇਹ ਹਮਲਾ ਨਹੀਂ ਨਾ ਹੈ ਸਿੱਧੇ ਤੌਰ ਤੇ ਦਲਿਤ ਭਾਈਚਾਰੇ ਦੇ ਐਸੀਬੀਸੀ ਕਲਾਸ ਦੇ ਕਿ ਮinority ਭਰ ਦੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਉਹਨਾਂ ਦੇ ਕੈਰੀਅਰ ਉੱਪਰ ਉਹਨਾਂ ਦੇ ਨੂੰ ਵਿਕਦੇ ਉੱਪਰ ਵੱਡਾ ਹਮਲਾ ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਤਾਂ ਵੀ ਐਸੈਸਮੈਂਟ ਹੋਣੀ ਹੁੰਦੀ ਹੈ ਕੋਈ ਗੁੱਜੀ ਬਾਰੇ ਪੇਸ਼ਲ ਕਰਨੀ ਹੁੰਦੀ ਹੈ ਤਾਂ ਭਾਜਪਾ ਔਰ ਆਰਐਸਐਸ ਤੋਂ ਉਥੇ ਆਗਜ ਹੋ ਕੇ ਇਹਨਾਂ ਬੱਚਿਆਂ ਦੇ ਕੁਵਿੱਕ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿਹੜੇ ਕੁਵਿੱਕ ਦੇ ਨਾਲ ਥਲਵਾੜ ਕਰੇਗੀ ਬਾਬਾ ਸਾਹਿਬ ਸ੍ਰੀ ਬਰਾਵ ਅੰbedkar ਨੇ ਕਾਸੀ ਪੜੋ ਜੁਰੋ ਤੁਸੀਂ ਅਰਜ਼ ਕਰੋ ਔਰ ਪੜ੍ਹਾਈ ਵਾਲਾ ਜਿਹੜਾ ਵੱਡਾ ਅਧਾਰਾ ਯੂਨੀਵਰਸਿਟੀ ਉਹਦੇ ਉੱਤੇ ਆਰਐਸਐਸ ਦੇ ਬੀਜੇਪੀ ਕਾਬਿਲ ਹੋ ਕੇ ਐਸਈਬੀਸੀ ਕਲਾਸ ਦੇ ਬੱਚਿਆਂ ਉਪਰ ਮੈਰੀਟੀ ਦੇ ਬੱਚਾ ਦੇ ਭਲੇ ਦੇ ਉਪਰ ਕਾਰਗਮਣ ਲਾ ਚੋਦੀ ਅਜੀ ਸਖਤਸੀ ਰੋਚਨਾ ਕਰਦੇ ਆ ਮੈਂ ਗੁਰਜੀਤ ਸਿੰਘ ਹੈਰੀ ਚੇਅਰਮੈਨ ਨੈਸ਼ਨਲ ਦਲ ਮਹਾਪੰਚਾਇਤ ਪੰਜਾਬ ਚੇਅਰਮੈਨ ਕੇ ਕਿਸੇ ਪੰਜਾਬ ਉਪਦੇਸ਼ਕਾ ਹਮ ਉਸ ਕਮੇਟੀ आज बड़े अफसोसनाक गलकड़ी पै रही है कि पंजाब ਦੇ ਵਿੱਚ ਆਵਾਮੀ ਪਾਰਟੀ ਦੀ ਸਰਕਾਰ ਜਣੀ ਭਗਵੰਤ ਮਾਨ ਦੀ ਸਰਕਾਰ ਜਿਸको कमजोर सरकार बन गई क्योंकि कमजोर सरकार ਦੀ ਨਿਸ਼ਾਨੀ ਹੈ ਵੀ ਕੇਂਦਰ ਸਰਕਾਰ ਨੇ ਪਿਛਲੇ ਨਹੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਲਿਆ ਹੈ ਕਿ ਯੂਨੀਵਰਸਿਟੀ ਦੇ ਵਿੱਚ ਸੈਨੇਟ ਤੇ ਸਟੇਟ ਕੈਡ ਜਿਹੜੀ ਉਹ ਭੰਗ ਕਰ ਦਿੱਤੀ ਗਈ 90 ਮੈਂ 90 ਜਿਹੜੇ ਮੈਂਬਰ ਸੀ ਉਹਨਾਂ ਨੂੰ ਬੁਦਾ ਦੇ ਮਿਲਦੀ 31 ਕਰ ਦਿੱਤੀ ਹੈ। ਉਹ ਸਾਦੀਸੀ ਨਾਲ ਬੈਚਾਸਰ ਨੂੰ ਦਾਅਵਾ ਨੂੰ ਸਾਰੀਆਂ ਪਾਵਨਾ ਦੇ ਕੇ ਇੱਕ ਤਾਨਾਸ਼ਹੀ ਸਿਸਟਮ ਪੰਜਾਬ ਨੂੰ ਦਿੱਸ ਦੇ ਉੱਪਰ ਕਾਰਨ ਜਾਰੀ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਕਮਜ਼ੋਰ ਸਰਕਾਰ ਹੋਣ ਦਾ ਪਹਿਲਾ ਫਾਇਦਾ ਉਠਾਇਆ ਕਿ ਭਾਰਾ ਮੋਰ ਜਿਹੜਾ ਹੈਗਾ ਉਹਦੇ ਵਿੱਚੋਂ ਪੰਜਾਬ ਨੇ ਨਾਮੀਂ ਹਟਾਏ ਗਏ। ਕੇਂਦਰ ਨੇ ਸਿੱਧਾ ਕਬਜ਼ਾ ਕੀਤਾ ਤੇ ਹੁਣ ਵੱਡਾ-ਵੱਡਾ ਹਮਲਾ ਪੰਜਾਬ ਨੂੰ ਦਿੱਸ ਦੀ ਉੱਪਰ ਜਿਹੜਾ ਹੈ ਕਰਕੇ ਉਹਨਾਂ ਨੇ ਸਿਟੀਕਟ ਭੰਗ ਕਰਕੇ ਤੇ ਇੱਕ ਪਿਆਰ ਫੈਸਲਾ ਲਿਆ ਜਿਹਦੀ ਸੰਸਦਾਂ ਦੀ ਯੋਜਨਾ ਕਰਦੇ ਆ ਕਿਉਂਕਿ ਮੈਂ ਇਹ ਸਮਝਦਾ ਕਿ ਇਹ ਹਮਲਾ ਨਹੀਂ ਨਾ ਹੈ ਸਗੋਂ ਇਹ ਗਲਤ ਭਾਈਚਾਰੇ ਦੇ ਐਸੀਬੀਸੀ ਕਲਾਸ ਦੇ ਮinority ਵਰਗ ਦੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਉਹਨਾਂ ਦੇ ਕੈਰੀਅਰ ਉੱਪਰ ਉਹਨਾਂ ਦੇ ਭਵਿੱਖ ਦੇ ਉੱਪਰ ਵੱਡਾ ਹਮਲਾ ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਤਾਂ ਵੀ ਅਸੈਸਮੈਂਟ ਲਾਉਣੀ ਹੁੰਦੀ ਹੈ ਕੋਈ ਉੱਚੀ ਪੜ੍ਹਾਈ ਕਰਨੀ ਹੁੰਦੀ ਹੈ ਤਾਂ ਭਾਜਪਾ ਔਰ ਆਰਐਸਐਸ ਕੋਠੇ ਤਾਬਜ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਨਾਲ ਤਰਵਾੜ ਕਰੇਗੀ ਇਸ ਕਰਕੇ ਲੋਕਤੰਤਰ ਪ੍ਰਕਿਰਿਆ ਜਿਹੜੀ ਹੈਗੀ ਐ ਸਟਿੱਡੇਟ ਦੇ ਸੈਨੇਟਰ ਨੂੰ ਭੰਕਰਦਾ ਇਹਨਾਂ ਦਾ ਅੰਦਰ ਜਿਹੜਾ ਅੰਦਰੂਨੀ ਮਨਸਾ ਜਿਹਨੀ ਹੋਈ ਹੈਗੀ ਆ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਦਕਰ ਨੇ ਕਿਹਾ ਸੀ ਪੜੋ ਜੁਰੂ ਤਸਿੰਗਰ ਕਰੋ ਔਰ ਪੜ੍ਹਾਈ ਵਾਲਾ ਜਿਹੜਾ ਵੱਡਾ ਜਾਰਾ ਯੂਨੀਵਰਸਿਟੀ ਉਹਦੇ ਉੱਤੇ ਆ ਰਿਹਾ ਸੀ ਸਟਿੱਡੇਟ ਦੇ ਬੀਜੇਪੀ ਕਾਬੂ ਹੋ ਕੇ ਐਸੀਬੀਸੀ ਕਲਾਸ ਦੇ ਬੱਚਿਆਂ ਉੱਪਰ ਮੈਜੋਰਿਟੀ ਦੇ ਬੱਚਿਆਂ ਦੇ ਭਿੰਨ ਤੇ ਉੱਪਰ ਕਾਰਕਮੜਨਾ ਚਾਹੀਦੀ ਹੈ ਕਿ ਸਰਪੱਤੀ ਰੋਚਨਾ ਕਰਦੇ ਆ ਔਰ ਪੰਜਾਬ ਸਰਕਾਰ ਨੂੰ ਮੈਂ ਗੱਲ ਕਹਿਣਾ ਚਾਹਾਂਗਾ ਕਿ ਪੰਜਾਬ ਸਰਕਾਰ ਨੂੰ ਜੋ ਸਖਤ ਸਟਾਨ ਲੈਣਾ ਚਾਹੀਦਾ ਹੈ ਐਸ.ਬੀ.ਸੀ. ਕਲਾਸਾਂ ਤੋਂ ਜੁਤੀਬੰਦੀਆਂ ਨੂੰ ਮinority ਵਰਗ ਨਾਲ ਸੰਬੰਧਿਤ ਜੁਤੀਬੰਦੀਆਂ ਨੂੰ ਸਖਤ ਜੁਤੀਬੰਦੀਆਂ ਨੂੰ ਇਹਦੇ ਸਖਤ ਸਟੈਂਡਰਡ ਦੀ ਰੋੜਾ ਸਮੁੱਚੇ ਪੰਜਾਬ ਨੂੰ ਇਸ ਦਾ ਦੇ ਉੱਪਰ ਇਕੱਠੇ ਹੋ ਕੇ ਰਾਜਨੀਤਿਕ ਪੇਜ ਤੋਂ ਆਪ ਨੂੰ ਪਾਸੇ ਛੱਡ ਕੇ ਲੜਾਈ ਲੜਨੀ ਲੋੜ ਹੈ ਨਹੀਂ ਤੇ ਸਾਡਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਸਥਿਤੀ ਬਹਿਗਣੀ ਪਛਾਣ ਹੈਗੀ ਹੈ ਉਹ ਨੂੰ ਖਤਮ ਕਰ ਦਿੱਤਾ ਜਾਏਗਾ ਐਸ.ਬੀ.ਸੀ. ਕਲਾਸ ਦੇ ਮinority ਵਰਗ ਦੇ ਬੱਚਾਂ ਦੇ ਭਵਿੱਖ ਦੇ ਉੱਪਰ ਵੱਡਾ ਖਤਰਾ ਜਿਹੜਾ ਹੈਗਾ ਉਹ ਮਨਰਾਉਣਾ ਸ਼ੁਰੂ ਹੋਇਆ ਇਸ ਖਤਰੇ ਨੂੰ ਹੁਣ ਤੋਂ ਇਸੇ ਖਤਮ ਕਰੀਏ اور میں سے گیری کا ضرور ایلان کردہ جی کبر سرکار نے اپنے اس پیسلوں کو واپس نہ لیا تو تی نومبروں دلی درج راملی میدان چ ریلی ہونے جاری ہے دونوں پر سنگی گل ترائیں دی ترائی کی اگائی سے اس مسئلے دی اس بھی کے پورے زور والا اٹھاواں تے سمچے پنجاب واسیا اپیل کرنے ہیں کہ آؤ اس پیسلوں کے خلاف ایک منٹ ہو کے آواز اٹھا